ਹੈਲੋ, ਹਾਂ ਗੁੱਡੂ ਦੀ ਬੀਬੀ, ਮੈਂ ਕਿਹਾ ਦਸ ਵਜੇ ਪੂਰੇ ਆ ਜਾਵੀਂ। ਆਹੋ, ਕਮੇਟੀ ਦੀ ਬੋਲੀ ਮੈਂ ਸ਼ੁਰੂ ਕਰ ਦੇਣੀ ਦਸ ਵਜੇ। ਆਹੋ, ਤੇ ਉਹਨੂੰ ਪਿੰਕੀ ਦੀ ਮੰਮੀ ਨੂੰ ਵੀ ਫੋਨ ਕਰ ਦੇ। ਆਹੋ, ਕਹਿ ਦੇ ਦਸ ਵਜੇ ਪੂਰੇ ਆ ਜਾਇਓ, ਮੈਂ ਉਡੀਕਣਾ ਨਹੀਂ ਫਿਰ। ਹਾਂ ਹਾਂ। ਵੇ ਨਿਆਣਿਓ, ਮੇਰੀ ਗੱਲ ਸੁਣ ਲਓ, ਕਮੇਟੀ ਦੀ ਬੋਲੀ ਸ਼ੁਰੂ ਹੋਣ ਲੱਗੀ ਆ, ਵਿੱਚ ਆ ਕੇ ਕਿਸੇ ਨੇ ਰੌਲਾ ਨਹੀਂ ਪਾਉਣਾ। ਆਹੋ, ਨਹੀਂ ਮੈਂ ਤੁਹਾਡੀਆਂ ਲੱਤਾਂ ਤੋੜ ਦੇਣੀਆਂ ਜੇ ਵਿੱਚ ਆਣ ਕੇ ਘੜੰਮ ਚੌਧਰੀ ਬਣੇ ਤੇ। ਹਾਂ ਹਾਂ, ਆ ਗਈ ਆ ਗਈ, ਆ ਜਾਓ ਆ ਜਾਓ ਭੈਣੋ, ਆ ਜਾਓ ਆ ਜਾਓ, ਬਹਿ ਜਾਓ। ਆ ਗਈ ਆ? ਲੈ ਚਿੰਟੂ ਦੀ ਮੰਮੀ ਤੇ ਬੜੀ ਤਿਆਰ ਹੋ ਗਈ ਆਈ ਅੱਜ। ਹਾਂ, ਲੱਗਦਾ ਕਮੇਟੀ ਚੁੱਕਣੀ ਆ। ਆ ਜਾ ਆ ਜਾ, ਗੁੱਡੂ ਦੀ ਬੀਬੀ ਆ ਗਈ ਆ? ਹਾਂ, ਆ ਜਾ ਆ ਜਾ, ਪਿੰਕੀ ਦੀ ਮੰਮੀ ਤੂੰ ਵੀ ਆ ਜਾ। ਆਹ ਗੰਢਿਆਂ ਦੀ ਨਹੀਂ ਆਈ? ਆ ਜਾ ਆ ਜਾ, ਲੈ ਆ ਜਾਓ ਆ ਜਾਓ, ਛੇਤੀ ਕਰੋ ਛੇਤੀ, ਦਸ ਵੱਜ ਗਏ ਆ। ਆਹੋ, ਆ ਗਈਆਂ ਨਾ ਸਾਰੀਆਂ? ਕਰੀਏ ਸ਼ੁਰੂ ਬੋਲੀ? ਚਲੋ ਕਰੋ ਫਿਰ। ਪਿੰਕੀ ਦੀ ਮੰਮੀ ਨੇ ਅੱਜ ਆਵਾਜ਼ ਦਿੱਤੀ ਪਹਿਲਾਂ ਚਾਰ ਹਜ਼ਾਰ ਰੁਪਈਆ। ਆਹੋ, ਲੱਗਦਾ ਜ਼ਰੂਰੀ ਆ, ਚੁੱਕਣੀ ਆ ਕਮੇਟੀ। ਠੀਕ ਠੀਕ ਆ। ਲਓ ਜੀ, ਚਿੰਟੂ ਦੀ ਮੰਮੀ ਕਹਿੰਦੀ ਸਾਢੇ ਚਾਰ ਹਜ਼ਾਰ। ਅੱਛਾ, ਲੋੜ ਆ? ਆ ਅੜੀਏ ਗਾ ਵਿਚਾਰੀ ਕਹਿਣ ਡਈ ਆ, ਕਹਿੰਦੀ ਮੈਨੂੰ ਲੋੜ ਆ ਕਮੇਟੀ ਦੀ ਤੇ ਚੱਲ ਚੁੱਕ ਲੈਣ ਦੋ। ਸਾਢੇ ਦੇ ਦਈਏ ਪੰਜ ਹਜ਼ਾਰ ਤੇ ਇਹਨਾਂ ਨੂੰ, ਕੁੜੀ ਦਾ ਵਿਆਹ ਰੱਖਿਆ, ਆਂਦੀ ਮੈਨੂੰ ਲੋੜ ਆ। ਲੈ ਪਿੰਕੀ ਦੀ ਬੀਬੀ ਆਂਦੀ ਮੈਨੂੰ ਵੀ ਲੋੜ ਆ। ਚਲੋ ਫਿਰ ਸਾਢੇ ਪੰਜ ਹਜ਼ਾਰ। ਲੈ ਚਿੰਟੂ ਦੀ ਬੀਬੀ ਦਾ ਛੇ ਹਜ਼ਾਰ, ਸਾਢੇ ਛੇ। ਤੂੰ ਵੀ ਲੈਣੀ ਆ? ਲੈ ਤੂੰ ਵੀ ਬੋਲੀ ਆ, ਤੈਨੂੰ ਵੀ ਲੋੜ ਆ ਕਮੇਟੀ ਦੀ। ਸੱਤ, ਅੱਠ, ਨੌ। ਗੁੱਡੂ ਦੀ ਬੀਬੀ ਆ ਵੇਖ ਲਾ, ਪਿੰਕੀ ਦੀ ਮਾਂ ਦਾ ਤੇ ਚਿੰਟੂ ਦੀ ਮਾਂ ਦਾ ਹਾਲ ਵੇਖ ਲਾ। ਇਹ ਮਹੱਲੇ 'ਚ ਵੀ ਲੜਦੀਆਂ ਰਹਿੰਦੀਆਂ ਈ ਤੇ ਇੱਥੇ ਵੇਖ ਲਾ ਗਰੀਬਣੀ ਵਿਚਾਰੀ ਨੂੰ ਲੋੜ ਹੀ ਦਸ ਗੰਢੇ ਦੀ ਬੀਬੀ ਨੂੰ ਤੇ ਚੁੱਕ ਲੈਂਦਾ ਕਮੇਟੀ। ਇਹਨਾਂ ਨੇ ਚੁੱਕਣੀ ਚੱਕਣੀ ਨਹੀਂ ਆ। ਆ ਆ ਇਹਨੇ ਤੇ ਬਿਲਕੁਲ ਨਹੀਂ ਨਾ ਚੁੱਕਣੀ। ਆ ਜਿਹੜੀ ਬੈਠੀ ਓ ਪਿੰਕੀ ਦੀ ਮਾਂ ਨਾ, ਇਹਨੇ ਬਸ ਬੋਲੀ ਵਧਾਉਣੀ ਆ। ਆਹ ਗਰੀਬ ਵਿਚਾਰੀ ਨੂੰ, ਚਲੋ ਸਾਨੂੰ ਕੀ। ਆ ਸਤਾਰਾਂ, ਅਠਾਰਾਂ, ਬੋਲੋ ਹੁਣ ਅਠਾਰਾਂ ਹਜ਼ਾਰ ਤੋਂ ਅੱਗੇ ਬੋਲੋ। ਬੋਲ ਚਿੰਟੂ ਦੀ ਬੀਬੀ, ਹੁਣ ਬੋਲ, ਵਧਾਉਂਦੀ ਨਹੀਂ ਹੁਣ। ਅਠਾਰਾਂ ਹਜ਼ਾਰ ਤੇ ਦੇ ਦਾਂ ਫਿਰ ਮੈਂ ਪਿੰਕੀ ਦੀ। ਸਾਢੇ ਅਠਾਰਾਂ। ਲੈ ਗੰਡੇ ਦੀ ਬੀਬੀ ਵਿਚਾਰੀ ਕਹਿੰਦੀ ਸਾਢੇ ਅਠਾਰਾਂ। ਹੁਣ ਬੋਲਦੀਆਂ ਨਹੀਂ ਜੇ। ਸਾਢੇ ਅਠਾਰਾਂ। ਤੂੰ ਆਨੀ ਆ ਮੈਨੂੰ ਲੋੜ ਆ ਚਿੰਟੂ ਦੀ ਬੀਬੀ, ਪਿੰਕੀ ਦੀ ਬੀਬੀ ਤੂੰ ਵੀ ਆਨੀ ਆ ਮੈਨੂੰ ਲੋੜ ਆ। ਹਾਏ, ਜੇ ਤੁਸੀਂ ਉਹਨੂੰ ਗਰੀਬਣੀ ਨੂੰ ਵਿਚਾਰੀ ਨੂੰ ਦੇਣੀ ਤੇ ਫਿਰ ਇੰਨੀ ਬੋਲੀ ਕਿਉਂ ਚੁੱਕਦੀ? ਸਾਢੇ ਅਠਾਰਾਂ। ਲੈ ਚਲੋ, ਤੇ ਮੇਰੀ ਗੱਲ ਸੁਣੋ, ਹੁਣ ਦਸ ਤਰੀਕ ਨੂੰ ਭੁਗਤਾਨ ਜੇ ਕਮੇਟੀ ਦਾ ਆ ਤੇ ਨੌ ਤਰੀਕ ਨੂੰ ਸ਼ਾਮਾਂ ਨੂੰ ਮੇਰੇ ਘਰੇ ਪੈਸੇ ਪਹੁੰਚ ਜਾਣੇ ਚਾਹੀਦੇ ਸਾਰੇ ਕਮੇਟੀ ਦੇ। ਆਹੋ, ਤੇਰੀ ਕਮੇਟੀ ਲੇਟ ਹੁੰਦੀ ਓ। ਆਹੋ ਮੀਤੀ ਦੀ ਬੀਬੀ, ਤੂੰ ਛੇਤੀ ਦੇ ਕੇ ਜਾਣੀ ਓ, ਮੈਂ ਘਰ ਨਹੀਂ ਕਿਸੇ ਦੇ ਵੀ ਗੇੜਾ ਮਾਰਨਾ। ਹਾਂ, ਮੇਰੇ ਘਰੇ ਕਮੇਟੀ ਪਹੁੰਚਣੀ ਚਾਹੀਦੀ ਆ। ਤੇ ਨਾਲੇ ਇੱਕ ਹੱਥ ਜੋੜ ਕੇ ਬੇਨਤੀ ਤੁਹਾਡੇ ਅੱਗੇ, ਆਹ ਨੋਟ ਜਿਹੜੇ ਆ ਨਾ ਵੇਖ ਕੇ ਦਿਆ ਕਰੋ। ਪਾਟੇ ਪੁੱਟੇ ਨੋਟ ਸਾਰੇ ਕਮੇਟੀ ਚ ਲਾ ਕੇ ਤੁਸੀਂ ਮੈਨੂੰ ਦੇ ਜਾਂਦੀਆਂ ਜੇ ਤੇ ਮੈਂ ਪੂਰੇ ਕਰਨੇ ਹੁੰਦੇ ਅਗਲੇ ਦੇ। ਬਾਅਦ ਚ ਕੋਈ ਨਹੀਂ ਮੰਨਦੀ, ਉਹ ਕਹਿੰਦੀ ਤੂੰ ਦਿੱਤਾ, ਉਹ ਕਹਿੰਦੀ ਤੂੰ ਦਿੱਤਾ। ਆਹ ਨੋਟ ਮੈਰਕਾ ਵੇਖ ਕੇ ਲੈਣੇ ਜੇ ਤੇ ਨੌ ਤਰੀਕ ਨੂੰ ਮੇਰੇ ਘਰ ਸ਼ਾਮਾਂ ਨੂੰ ਕਮੇਟੀ ਪਹੁੰਚਣੀ ਚਾਹੀਦੀ ਜੇ। ਆਹ ਬਹਿ ਜਾਓ, ਚਾਹ ਬਣਾਵਾਂ ਘੁੱਟ ਘੁੱਟ। ਲੈ ਪੀ ਲੋ, ਦੋ ਮਿੰਟ ਲੱਗਣੇ ਆ।
ਚਲੋ ਠੀਕ ਆ ਫਿਰ, ਚੰਗਾ ਜਾਓ। ਮੈਂ ਤੈਨੂੰ ਕੀ ਕਿਹਾ ਸੀ ਗੁੱਡੂ ਦੀ ਬੀਬੀ, ਚੁੱਕਤੀ ਨਾ ਨਾਲ ਕਮੇਟੀ। ਦੱਸ ਤੁਹਾਡਾ ਵੈਰ ਵਿਰੋਧ ਉਹ ਵਿਚਾਰੀ ਗਰੀਬਣੀ ਨਾਲ ਕਾਹਦਾ? ਚਲੋ ਸਾਨੂੰ ਕੀ, ਸਾਨੂੰ ਤੇ ਮੁਨਾਫਾ ਆ ਗਿਆ ਨਾ।